ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪੰਜਾਬ ਸਰਕਾਰ ਦੇ ਵੱਲੋਂ ਗੁਰਦਾਸਪੁਰ ਤੋਂ ਸਜਾਏ ਨਗਰ ਕੀਰਤਨ ਦਾ ਬਟਾਲਾ ਵਿਖੇ ਪਹੁੰਚਣ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸਵਾਗਤ ਕੀਤਾ। ਨਗਰ ਕੀਰਤਨ ਦਾ ਪੂਰੇ ਬਟਾਲਾ ਸ਼ਹਿਰ ਦੇ ਵਿੱਚ ਭਰਵਾਂ ਸਵਾਗਤ ਹੋਇਆ ਤੇ ਸੰਗਤਾਂ ਨਤਮਸਤਕ ਹੋਈਆਂ। ਇਸੇ ਦਰਮਿਆਨ ਨਗਰ ਕੀਰਤਨ ਦੇ ਵਿੱਚ ਗਾਰਡ ਆਫ ਆਨਰ ਦੇ ਕੇ ਗੁਰੂ ਘਰ ਦੀਆਂ ਅਸੀਸਾਂ ਵੀ ਲਈਆਂ ਗਈਆਂ। ਇਸ ਮੌਕੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਦੀ ਪਤਨੀ ਰਾਜਵੀਰ ਕੌਰ ਕਲਸੀ ਪਰਿਵਾਰ ਸਣੇ ਨਗਰ ਕੀਰਤਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਤੇ ਪੰਜ ਪਿਆਰੇ ਸਾਹਿਬਾਨਾਂ ਨੂੰ ਸਰੋਪਾਉ ਭੇਟ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਗੁਰਦਾਸਪੁਰ ਦੀ ਧਰਤੀ ਤੋਂ ਸਜਾਏ ਨਗਰ ਕੀਰਤਨ ਦਾ ਬਟਾਲਾ 'ਚ ਪਹੁੰਚਣ ਤੇ ਉਹ ਭਰਵਾਂ ਸਵਾਗਤ ਵੀ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ 23, 24 ਤੇ 25 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਡੇ ਸਮਾਗਮ ਕਰਵਾਏ ਜਾ ਰਹੇ ਨੇ, ਜਿਸ ਵਿੱਚ ਸੰਤ ਮਹਾਂਪੁਰਸ਼ ਤੇ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਤੇ ਉੱਚ ਸ਼ਖਸੀਅਤਾਂ ਸ਼ਾਮਲ ਹੋ ਰਹੀਆਂ ਨੇ।
ਜਿਹੜੇ ਉਹਨਾਂ ਦੇ ਵੀ ਪਾਉਣਾ, ਜਿਹੜੇ ਗ੍ਰੰਥੀ ਸਿੰਘ ਦੇ ਵੀ ਪਾਉਣਾ ਨਾ, ਗ੍ਰੰਥੀ ਸਿੰਘ ਦਾ।
ਅੱਛਾ, ਅੱਛਾ।
ਇੱਕ ਸਾਈਡ ਤੇ ਹੋ ਜਾਓ, ਆਹ ਖਾਲੀ ਕਰ ਦਿਓ। ਹਾਂਜੀ, ਪਿੱਛੇ ਹੋ ਜਾਓ, ਸਾਈਡ ਆਹ ਖਾਲੀ ਕਰ ਦਿਓ, ਆਪਾਂ ਖਾਲੀ ਕਰੀਏ। ਇੱਧਰ ਨੂੰ ਥੋੜਾ ਅੱਗੇ, ਥੋੜਾ ਅੱਗੇ।
ਬੇਨਤੀ ਹੈ, ਥੋੜਾ ਪਿੱਛੇ ਹੋ ਜਾਓ, ਵਾਹਿਗੁਰੂ।
ਦੋ, ਤਿੰਨ, ਚਾਰ, ਦੋ, ਤਿੰਨ, ਚਾਰ। ਦੋ, ਤਿੰਨ, ਚਾਰ, ਦੋ, ਤਿੰਨ, ਚਾਰ।
ਥੋੜ੍ਹੀਆਂ ਵਾਲੀਆਂ ਮਹਾਰਾਜ ਦੀਆਂ ਥੋੜ੍ਹੀਆਂ ਥੋੜ੍ਹੀਆਂ।
ਇੱਕ ਹੋਰ ਘਟਾ ਦਿਓ, ਇੱਕ ਹੋਰ ਘਟਾਇਓ।
ਸਤਿ ਸ੍ਰੀ ਅਕਾਲ।
ਅੱਗੇ ਦਿਓ, ਅੱਗੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਪ੍ਰਸ਼ਾਦ ਦਿੱਤਾ ਜੀ? ਪ੍ਰਸ਼ਾਦ।
ਠੀਕ ਹੋ?
ਬਾਬਾ ਜੀ ਚਲੇ ਗਏ ਸੀਗੇ।
ਅੱਛਾ।
350 ਸਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਰੱਖਦਿਆਂ ਹੋਇਆਂ ਅਸੀਂ ਭਾਗਾਂ ਵਾਲੇ ਹਾਂ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਅੱਜ ਬਟਾਲੇ ਦੀਆਂ ਸੰਗਤਾਂ ਨੇ ਜੀ ਆਇਆਂ ਆਖਿਆ ਔਰ ਸਵਾਗਤ ਕੀਤਾ। ਔਰ 23, 24, 25 ਨੂੰ ਜੋ ਅਨੰਦਪੁਰ ਸਾਹਿਬ ਵਿਖੇ ਜੋ ਸ਼ਹਾਦਤ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਜੀ ਨੂੰ ਵੱਡਾ ਸੰਗਤਾਂ ਦੇ ਵਿੱਚ ਇੱਕ ਜਿਹੜਾ ਦਰਸ਼ਨ ਕਰਨ ਦੀ ਔਰ ਉੱਥੋਂ ਆਸ਼ੀਰਵਾਦ ਲੈ ਕੇ ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਵਾਸਤੇ ਜਿਹੜੀਆਂ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇੱਕ ਵੱਡਾ ਜੋ ਮੈਨੂੰ ਲੱਗ ਰਿਹਾ ਵੀ ਉੱਥੇ ਇਕੱਠ ਹੋਊਗਾ। ਸੋ ਅੱਜ ਫਿਰ ਤੋਂ ਇੱਕ ਵਾਰੀ ਬਟਾਲੇ ਦੀਆਂ ਸੰਗਤਾਂ ਨੇ ਜਿਹੜਾ ਜੋ ਸਤਿਕਾਰ ਦਿੱਤਾ ਹੈ, ਤਹਿ ਦਿਲੋਂ ਧੰਨਵਾਦ।